ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਆਓ ਜਾਣਦੇ ਹਾਂ ਪਿੰਡ ਮਹੀਆਂ ਵਾਲਾ ਦਾ ਇਹ ਨਾਮ ਕਿਵੇਂ ਪਿਆ। ਤਹਿਸੀਲ ਜੀਰਾ ਦਾ ਪਿੰਡ ਮਹੀਆਂ ਵਾਲਾ ਜੀਰਾ ਤਲਵੰਡੀ ਭਾਈ ਸੜਕ ਤੇ ਸਥਿਤ ਹੈ ਅਤੇ ਰੇਲਵੇ ਸਟੇਸ਼ਨ ਤਲਵੰਡੀ ਭਾਈ ਤੋਂ 16 ਕਿਲੋਮੀਟਰ ਦੂਰ ਹੈ। ਇਹ ਪਿੰਡ 450 ਸਾਲ ਪੁਰਾਣਾ ਹੈ। ਸਿੱਧੂ ਬਰਾੜ ਗੋਤ ਦੇ ਕੁਝ ਪਰਿਵਾਰ ਸਮੂਹਕ ਰੂਪ ਵਿੱਚ ਪਿੰਡ ਪੰਜ ਗਰਾਈਂ ਤੋਂ ਕਾਲ ਦੀ ਸਥਿਤੀ ਵਿੱਚ ਇੱਥੇ ਆ ਕੇ ਵਸੇ। ਮੱਝਾਂ ਪਾਲਣ ਦਾ ਕੰਮ ਕਰਦੇ ਸਨ ਅਤੇ ਕਾਲ ਵਰਗੀ ਹਾਲਤ ਵਿੱਚ ਦੁੱਧ ਤੇ ਹੀ ਨਿਰਵਾਹ ਕਰਦੇ ਸਨ। ਜ਼ਿਆਦਾ ਮੱਝਾਂ ਹੋਣ ਕਰਕੇ ਪਿੰਡ ਦਾ ਨਾਮ ਮਹੀਆਂ ਵਾਲਾ ਪੈ ਗਿਆ। ਪਿੰਡ ਵਿੱਚ ਜੱਟਾਂ ਵਿੱਚੋਂ ਸਿੱਧੂ, ਬਰਾੜ, ਗਿੱਲ ਤੇ ਧਾਲੀਵਾਲ ਹਨ ਅਤੇ ਬਾਕੀ ਆਬਾਦੀ ਵਿੱਚ ਮਜ਼੍ਹਬੀ ਸਿੱਖ, ਮਿਸਤਰੀ, ਪੰਡਤ, ਨਾਈ, ਸੁਨਿਆਰੇ ਤੇ ਮਾਛੀ ਹਨ। ਪਿੰਡ ਵਿੱਚ ਇੱਕ ਸਾਧੂ ਹੋਏ ਹਨ ਜੋ ਜਨਮ ਤੋਂ ਅੰਤ ਤੱਕ ਨਗਨ ਹੀ ਰਹੇ ਹਨ। ਉਹਨਾਂ ਦੀ ਯਾਦਗਾਰ ਤੇ ਹਰ ਸਾਲ ਭਾਰੀ ਮੇਲਾ ਲੱਗਦਾ ਹੈ ਅਤੇ ਲੋਕੀ ਵਿਦੇਸ਼ਾਂ ਵਿੱਚੋਂ ਵੀ ਆਉਂਦੇ ਹਨ ਅਤੇ ਬਹੁਤ ਚੜ੍ਹਾਵਾ ਚੜ੍ਹਦਾ ਹੈ, ਜਿਸ ਨਾਲ ਇੱਕ ਲੰਗਰ ਹਾਲ ਤੇ ਜੰਝ ਘਰ ਬਣਾਇਆ ਗਿਆ ਹੈ। ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਧੰਨਵਾਦ।